ਅਜੇ ਪਲੱਸ ਟੂ ਚ ਤੁਸੀਂ ਕਿਹੜੇ ਕੰਮ 'ਚ ਨਸ਼ਿਆਂ 'ਚ ਪੈ ਗਏ ਆ? ਕਿੱਡੀ ਦੂਰ ਆ, ਕਿੱਡਾ ਰਿਸਕ ਲੈ ਕੇ ਤੁਸੀਂ ਆਉਣ ਡਏ ਆ ਇੱਧਰ ਹਮੀਰੇ ਵੱਲ ਨੂੰ।
ਨਾਨ ਮੈਡੀਕਲ ਦਾ ਸਟੂਡੈਂਟ ਆ ਜੀ ਇਹ।
ਹੈਂ?
ਕਹਿੰਦੇ ਨਾਨ ਮੈਡੀਕਲ ਕਰਦਾ।
ਉਹ ਨਾਨ ਮੈਡੀਕਲ ਕਰਦਾ ਤੂੰ? ਇਹ ਇੱਧਰ ਇੱਧਰ ਨਹੀਂ ਨਹੀਂ, ਓਏ ਗੱਲ ਸੁਣ, ਨਾਨ ਮੈਡੀਕਲ ਰੱਖਿਆ ਹੋਇਆ? ਤੇ ਤੂੰ ਕਿਹੜੇ ਚੱਕਰ 'ਚ ਪੈ ਗਿਆ? ਤੇ ਤੂੰ ਨਾਨ ਮੈਡੀਕਲ ਤੇ ਤੇਰਾ ਵਿੱਚੇ ਰਹਿ ਜਾਣਾ ਸਾਰਾ ਫਿਰ।
ਦੇਖ ਨਾ
ਮੈਂ ਨਾਨ ਮੈਡੀਕਲ ਰੱਖਿਆ ਹੋਇਆ,
ਕਰਾ ਦੇ ਯਾਰ ਗੱਲ। ਸਰਕਾਰੀ ਸਕੂਲੇ ਪੜ੍ਹਦੇ ਮੁੰਡਾ।
ਨਾਨ ਮੈਡੀਕਲ ਰੱਖਿਆ, ਪੜਦਾ ਪਲੱਸ ਟੂ 'ਚ।
ਓਏ ਹੋਏ ਹੋਏ,
ਜ਼ਿੰਦਗੀ ਰੋਲ ਰਿਹਾ ਕਾਕੇ।
ਕਾਕਾ, ਇਹਨੂੰ ਛੱਡੋ ਤੁਸੀਂ, ਹਨਾ? ਸਾਡੀ ਮੰਨ ਲਓ ਜੇ ਤੁਹਾਨੂੰ ਕੋਈ ਪਰੇਸ਼ਾਨੀ ਹੁੰਦੀ, ਸਾਨੂੰ ਦੇਵੇ ਤੇਰਾ ਨੰਬਰ ਲੈ ਜਾਓ ਤੁਸੀਂ,
ਕਾਕਾ ਤੇ ਐ ਇਹਨਾਂ ਨੂੰ ਨਿਆਣੇ ਆ ਇਹਨਾਂ ਨੂੰ।
ਤੇਲ ਹੈ ਨਹੀਂਗਾ ਸਾਨੂੰ।
ਤੇਰਾ ਨੰਬਰ
ਜ਼ਿਆਦਾ ਦੇਣਾ
ਜੇ ਵਾਪਸ ਜਾ ਗਿਆ ਨਾ ਤੇ ਪਹੁੰਚ ਨਹੀਂ ਹੋਣਾ ਸੀ ਤਾਂ ਤੇਲ ਪਵਾ ਕੇ ਚੱਲ।
ਉਦਣ ਦੇ ਤੇ ਕਹਿ ਲਾ ਪੁਲਿਸ ਨੂੰ ਵੀ ਚੁਕਾਏ ਆ, ਚੁਕਾ ਸਕਦੇ ਆ, ਪਰ ਨਹੀਂ, ਤੂੰ ਤੂੰ ਸੱਚ ਬੋਲਿਆ, ਤੈਨੂੰ ਛੱਡਣਾ ਆ,
ਤੁਸੀਂ ਇਦਾਂ ਕੋਈ ਜਿਹੜੇ ਤੁਹਾਡੇ ਵਰਗੇ ਸਾਹਿਬ ਆਉਂਦੇ ਆ, ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਸਲਾਹ ਜ਼ਰੂਰ ਦੇਈਦੀ ਆ, ਠੀਕ ਆ? ਮੈਂ ਅਸੀਂ ਤਾਂ
ਸਾਡਾ ਫਰਜ਼ ਆ ਤੁਹਾਨੂੰ ਸਮਝਾਉਣਾ।
ਛੱਡਣਾ ਆ, ਛੱਡਣਾ ਆ, ਤੈਨੂੰ ਛੱਡਣਾ ਆ, ਪਰ ਹਾਂ
ਸਾਡਾ ਅਸੀਂ ਸਿਰਫ ਅਸੀਂ ਤੇ ਅਸੀਂ ਸਮਝਾਈਦਾ ਵੀ ਆ ਤੇ ਕਾਕਾ ਇਹ ਇਹ-
ਇੱਥੇ ਆ।
ਯਾਰ ਕਿੱਥੇ ਮੈਂ ਤੂੰ ਮੇਰੇ ਨਾਲ ਚੱਲ, ਤੈਨੂੰ ਮੈਂ ਲੈ ਜਾ ਤੈਨੂੰ ਨਾਲੇ।
ਚਲੋ ਉਹਨੂੰ ਛੱਡੋ ਤੁਸੀਂ, ਉਹ ਗੱਲ ਇੱਥੇ ਆ, ਇੱਥੇ ਆ, ਇੱਥੇ ਆ।
ਮੋਟਰਸਾਈਕਲ
ਉਹ ਦਿਖਾ ਦੇ, ਪੇਪਰਾਂ ਤੇ ਆਪਾਂ ਬਾਅਦ ਚ ਜਾਂਦੇ ਆ, ਤੁਸੀਂ ਮੈਨੂੰ ਆਈਡੀ ਦਿਖਾ ਦਿਓ।
ਪੇਪਰ ਮੋਟਰਸਾਈਕਲ
ਤਾਂ ਬਸ ਤੁਹਾਨੂੰ ਇਹ ਬੇਨਤੀ ਕੀਤੀ ਮੈਂ ਤੁਹਾਨੂੰ।
ਵਧੀਆ ਜੀ।
ਫਿਰ ਮੈਂ ਹਨਾ ਪੰਚਾਇਤ ਸਾਹਿਬਾਨ, ਸਰਪੰਚ ਸਾਹਿਬਾਨ ਸਾਡੇ ਖੜੇ ਆ। ਸੱਤ ਦਾ ਬਸ ਆਹ ਗੱਲ, ਇੰਨੀ ਗੱਲ ਵਾ, ਇੰਨੀ ਗੱਲ ਆ। ਦੇਖੋ ਇਧਰ ਆ ਮੇਰਾ ਚਾਚਾ ਜੀ, ਛੱਡਿਓ ਮਾੜਾ ਜਿਹਾ। ਨਹੀਂ, ਇੱਥੇ ਖੜੇ ਹੋਵੋ, ਇੱਥੇ ਖੜੇ ਹੋਵੋ।
ਏਦਾਂ ਖੜ ਜਾਓ ਕਾਕੇ।
ਮੂੰਹੋਂ ਬੋਲਣਾ, ਕਿੱਥੇ ਚੱਲਾ ਵੀਰ ਮੇਰਾ? ਕਿਹੜਾ ਸਮਾਨ? ਚਿੱਟਾ ਲੈਣ?
ਚਿੱਟਾ ਹੀ ਲੈਣ ਚੱਲੇ ਆ,
ਆਪੇ ਬੋਲੂਗਾ ਕੀ ਲੈਣ ਚੱਲਾ ਵੀਰ।
ਚਿੱਟਾ ਹੀ ਲੈਣ ਚੱਲੇ ਆ ਬਾਬਾ ਜੀ।
ਪਿੰਡ ਕਿਹੜਾ ਆਪਣਾ?
ਚਗਾਵਾਂ, ਚਗਾਵਾਂ।
ਚਗਾਵਾਂ। ਪਰ ਇਹ ਚ ਕੀ ਰੱਖਿਆ ਤੂੰ ਮੈਨੂੰ ਦੱਸ, ਤੇਰੇ ਬੱਚੇ ਹੈਗੇ ਆ?
ਇਹ ਤੇ ਵੀ ਜਗਾਵਾਂ ਕੋ ਹੈਗੀਆਂ।
ਇਧਰੋਂ ਉਤਰਿਆ ਜੀ ਪੁਲ ਤੋਂ।
ਬੱਚੇ ਹੈਗੇ ਆ, ਪਰ ਉਹਨਾਂ ਦੀ ਜ਼ਿੰਦਗੀ ਆ, ਮੁੰਡਾ ਨਿਆਣਾ ਵਾ,
ਕਿੰਨਾ ਚਿਰ ਹੋ ਗਿਆ? ਹਾਂਜੀ, ਕਿੰਨਾ ਚਿਰ ਹੋ ਗਿਆ?
ਹਾਂ ਭੈਣ ਦੇਖਣ
ਕੀ ਆ ਇਹਦੀ ਕੀ ਵਿਚਾਰੇ ਦਾ
ਹਾਂ, ਸਹੀ ਬੋਲਿਆ ਜੀ।
ਹਾਂ ਚੱਲ ਸੱਚ ਪੰਜਾਂ ਪਿੰਡਾਂ ਦੀ ਪੰਚਾਇਤ ਆ, ਆਹ ਦਿਆਲਪੁਰ ਤੋਂ ਸਰਪੰਚ ਸਾਹਿਬ ਆ, ਕੁੱਦੋਵਾਲ ਤੋਂ ਸਰਪੰਚ ਸਾਹਿਬ, ਠੀਕ ਆ ਜੀ।
ਕੀ ਆ? ਹਾਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਦਾਸ ਦਾ ਨਾਂ ਸੁਖਜਿੰਦਰ ਸਿੰਘ ਆ ਜੀ, ਨਗਰ ਕੁੱਦੋਵਾਲੀ ਆ।
ਨਸ਼ੇ ਨੂੰ ਲੈ ਕੇ ਜਿਹੜਾ ਪੈਰਾ ਪਹਿਰਾ ਲਗਾ ਰਹੇ ਹੋ, ਉਹਦੇ ਬਾਰੇ ਦੱਸ।
ਇਹ ਨਸ਼ੇ ਨੂੰ ਲੈ ਕੇ ਜੀ ਪਹਿਰਾ ਲੱਗ ਰਿਹਾ ਆ ਜੀ। ਇਹ ਸਾਡੇ ਸਰਪੰਚ ਸਾਹਿਬਾਨ ਹਰਜਿੰਦਰ ਸਿੰਘ ਰਾਜਾ ਦਿਆਲਪੁਰ ਤੋਂ, ਇਹਨਾਂ ਦੀ ਪ੍ਰਧਾਨਗੀ ਹੇਠ ਜੀ ਪੰਜਾਂ ਪਿੰਡਾਂ ਦੀ ਪੰਚਾਇਤ ਆ, ਧੀਰਪੁਰ, ਮੱਲੀਆਂ, ਭੀਖਾ, ਕੁੱਦੋਵਾਲ ਤੇ ਦਿਆਲਪੁਰ ਜੀ। ਇਹ ਪੰਜਾਂ ਪਿੰਡਾਂ ਦੀ ਪੰਚਾਇਤ ਆ ਜੀ। ਨਾਕਾਬੰਦੀ ਨਸ਼ੇ ਨੂੰ ਲੈ ਕੇ ਜੀ ਚਿੰਤਾ ਇਸ ਗੱਲ ਦੀ ਆ ਵੀ ਪੰਜਾਬ ਦੀ ਜਿਹੜੀ ਜਵਾਨੀ ਆ ਡੁੱਬਦੀ ਜਾ ਰਹੀ ਆ, ਚਿੱਟੇ ਦੀ ਭੇਟ ਹੋਈ ਜਾ ਰਹੀ ਆ ਜੀ। ਤੇ ਚਿੰਤਾ ਜਿਹੜੀ ਵੱਧ ਜ਼ਿਆਦੀ ਚਿੰਤਾ ਆ, ਉਹ ਸਾਨੂੰ ਸਾਡੇ ਏਰੀਏ ਦੀ ਆ। ਏਰੀਆ ਕਿਉਂ ਵੀ ਇਹ ਸੜਕਾਂ ਤੇ ਲੋਕ ਜਾਣ ਤੋਂ ਡਰਦੇ ਆ ਕੱਲਿਆਂ, ਸ਼ਹਿਰ ਨੂੰ ਜਾਂ ਜਾਣਾ, ਇੱਥੇ ਸਾਡੇ ਨਜ਼ਦੀਕ ਕਰਤਾਰਪੁਰ ਸਾਹਿਬ ਪੈਂਦਾ ਆ, ਉਧਰ ਨੂੰ ਜਾਣਾ, ਜਾਂ ਆਪਣੇ ਇੱਧਰ ਬੱਚੇ ਸਕੂਲ ਪੜ੍ਹਦੇ ਸੱਜੇ ਖੱਬੇ ਉਹਨਾਂ ਨੂੰ ਲੈਣ ਜਾਣਾ, ਉਹ ਜਿਹੜੀਆਂ ਮਾਈਆਂ ਬੀਬੀਆਂ ਭੈਣਾਂ ਸਾਡੇ ਪਿੰਡ ਦੀਆਂ ਸੈਰ ਕਰਨ ਜਾਂ ਨਿਕਲਦੀਆਂ ਆ, ਜਾਂ ਇੱਥੇ ਸਾਡੇ ਸਥਾਨ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਪੈਂਦਾ ਆ ਪਿੰਡ ਤੋਂ ਬਾਹਰ ਕਿਲੋਮੀਟਰ ਦੀ ਵਿੱਥ ਤੇ, ਉਧਰ ਨੂੰ ਜਾਣ ਤੋਂ ਘਬਰਾ ਕਰਦੀਆਂ ਆ ਅੱਜ ਦੀ ਡੇਟ ਦੇ ਵਿੱਚ ਜੀ। ਇਹ ਚਿੱਟੇ ਚਿੱਟੇ ਵਾਲਿਆਂ ਦੇ ਕਾਰਨ ਵੀ ਇਹ ਨਸ਼ਾ ਕਰਕੇ ਅੰਨੇ ਬੋਲੇ ਹੋ ਜਾਂਦੇ ਆ ਜੀ।
ਤੇ ਅੰਨੇ ਬੋਲੇ ਹੋਣ ਦੇ ਕਾਰਨ ਇਹ ਮੁੜ ਕੇ ਵਾਰਦਾਤਾਂ, ਲੁੱਟ ਦੀਆਂ ਵਾਰਦਾਤਾਂ ਕਰਦੇ ਆ, ਹਥਿਆਰਾਂ ਸਮੇਤ, ਦਾਤਰਾਂ ਸਮੇਤ, ਰਾਡਾਂ ਸਮੇਤ। ਇਹ ਚਾਂਸ ਕਾਫੀ ਹੋਏ ਆ ਜੀ, ਇਹ ਸਾਨੂੰ ਦੇਖਣ ਨੂੰ ਮਿਲੇ ਆ, ਤੇ ਤਾਂ ਕਰਕੇ ਜੀ ਇਹ ਇਹਨੂੰ ਇਹ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਜਿਹੜੀ ਇਹ ਅ, ਹਵਾ ਚੱਲ ਗਈ ਹੈ ਚਿੱਟੇ ਦੀ, ਤੇ ਤਾਂ ਕਰਕੇ ਜੀ ਇਹ ਸਾਰਾ ਮੋਰਚਾ ਅ, ਵੀਰਾਂ, ਮਿੱਤਰਾਂ, ਸਹਿਯੋਗੀਆਂ ਦੇ ਅ, ਸੰਬੰਧ ਦੇ ਵਿੱਚ ਉਹਨਾਂ ਦੇ ਨਾਲ ਹੀ ਰਲ ਮਿਲ ਕੇ ਲਾਇਆ ਜਾ ਰਿਹਾ ਜੀ।
ਤੇ ਇਹਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਤੁਹਾਨੂੰ ਮਿਲਿਆ?
ਹਾਂਜੀ, ਪੁ- ਅ, ਪੁਲਿਸ ਪ੍ਰਸ਼ਾਸਨ ਵੀ ਸਾਡਾ ਅ, ਸਾਥ ਦੇ ਰਹੇ ਆ ਜੀ। ਐਸਐਚਓ ਰਮਨ ਜੀ, ਉਹ ਬਹੁਤ ਅ, ਵੱਡਾ ਉਹਨਾਂ ਦਾ ਉਪਰਾਲਾ ਸਾਡੇ ਨਾਲ ਪਹਿਲੇ ਦਿਨ ਤੋਂ ਹੀ। ਉਹਨਾਂ ਨੂੰ ਉਹਨਾਂ ਦੀ ਜ- ਜਿਹੜੀ ਅਸੀਂ ਉਹਨਾਂ ਤੋਂ ਹੁਕਮ ਲੈ ਕੇ, ਉਹਨਾਂ ਕੋਲ ਅਥਾਰਟੀ ਲੈ ਕੇ, ਉਹ ਪਹਿਲੇ ਦਿਨ ਤੋਂ ਹੀ ਇਸ ਕਹਿ ਲਓ ਵੀ ਇਹਦਾ ਉਦਘਾਟਨ ਉਹਨਾਂ ਨੇ ਕੀਤਾ ਆ। ਸਾਡੇ ਨਾਲ ਉਹ ਖੜੇ ਆ, ਜਦੋਂ ਵੀ ਉਹਨਾਂ ਨੂੰ ਅਸੀਂ ਕਾਲ ਕਰਦੇ ਆ, ਉਹ ਮੌਕੇ ਤੇ ਪਹੁੰਚ ਕੇ ਸਾਡਾ ਸਾਥ ਦਿੰਦੇ ਆ ਜੀ।